ਮਾਰਕੀਟ ਦੇ ਵਿੱਚ ਅਸੀਂ ਜਦੋਂ ਸੈਂਡਵਿਚ ਖਾਣ ਆਉਣਾ ਤਾਂ ਸਾਨੂੰ ਇੱਕ ਜਾਂ ਦੋ ਤਰ੍ਹਾਂ ਦੇ ਮਿਲਦੇ ਸੀਗੇ। ਆਇਲ ਵਾਲਾ ਕੁਛ ਵੀ ਨਹੀਂ, ਆਪਣਾ ਆਇਲੀ ਫੂਡ ਨਹੀਂ ਹੈਗਾ, ਸਾਰਾ ਹੈਲਦੀ ਫੂਡ ਆ। ਨੋਰਮਲ ਹਜੇ ਫਿਲਹਾਲ ਚੱਲ ਰਿਹਾ ਵਾ ਗ੍ਰੀਨ, ਜਿਹਦੇ 'ਚ ਵੈਜੀਟੇਬਲਸ ਹੁੰਦੀਆਂ ਨੇ, ਅਤੇ ਪਨੀਰ ਵਾਲਾ ਚੱਲ ਰਿਹਾ ਵਾ, ਨਾਲ ਚੀਜ਼ ਵਾਲਾ, ਕਿਉਂਕਿ ਅੱਜ ਕੱਲ੍ਹ ਲੋਕ ਟੇਸਟ ਵੀ ਭਾਲਦੇ ਨਾਲ ਦੀ ਨਾਲ।
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬੀ ਖਾਣ ਪੀਣ ਦੇ ਬਹੁਤ ਹੀ ਜ਼ਿਆਦਾ ਸ਼ੌਕੀਨ ਹੁੰਦੇ ਨੇ। ਅੱਜ ਤੁਹਾਨੂੰ ਕਿ ਅਸੀਂ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਕਿ ਪੰਜ ਤਰ੍ਹਾਂ ਦੇ ਸੈਂਡਵਿਚ ਮਿਲਦੇ ਹਨ। ਆਮ ਤੌਰ ਤੇ ਮਾਰਕੀਟ ਵਿੱਚ ਸਿਰਫ ਇੱਕ ਜਾਂ ਦੋ ਤਰ੍ਹਾਂ ਦੇ ਹੀ ਸੈਂਡਵਿਚ ਹੁੰਦੇ ਨੇ, ਇੱਥੇ ਪੰਜ ਤਰ੍ਹਾਂ ਦੇ ਸੈਂਡਵਿਚ ਖਾਣ ਨੂੰ ਮਿਲਦੇ ਹਨ। ਗੱਲ ਕਰਦੇ ਹਾਂ ਸੈਂਡਵਿਚ ਬਣਾਉਣ ਵਾਲਿਆਂ ਕੋਲੋਂ ਕਿ ਉਹਨਾਂ ਨੂੰ ਇਹ ਆਈਡੀਆ ਕਿਸ ਤਰ੍ਹਾਂ ਆਇਆ। ਹੁਣ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਲਵ ਪੰਜਾਬ ਫੂਡ ਦੇ ਪ੍ਰਦੀਪ ਜੀ ਨਾਲ, ਜਿਨ੍ਹਾਂ ਦੇ ਕੋਲ ਪੰਜ ਤਰ੍ਹਾਂ ਦੇ ਸੈਂਡਵਿਚ ਮਿਲਦੇ ਹਨ। ਸਤਿ ਸ਼੍ਰੀ ਅਕਾਲ ਪ੍ਰਦੀਪ ਜੀ।
ਸਤਿ ਸ਼੍ਰੀ ਅਕਾਲ ਸਰ।
ਪ੍ਰਦੀਪ ਜੀ, ਜਿਸ ਤਰ੍ਹਾਂ ਕਿ ਅਸੀਂ ਸੁਣਿਆ ਹੈਗਾ ਕਿ ਸੈਂਡਵਿਚ ਦੋ ਤਰ੍ਹਾਂ ਦੇ ਹੁੰਦੇ ਨੇ ਜਾਂ ਤਿੰਨ ਤਰ੍ਹਾਂ ਦੇ ਹੁੰਦੇ ਨੇ, ਤੁਸੀਂ ਪੰਜ ਤਰ੍ਹਾਂ ਦੇ ਸੈਂਡਵਿਚ ਮਾਰਕੀਟ ਵਿੱਚ ਲੈ ਕੇ ਆਏ ਹੋ। ਤੁਹਾਨੂੰ ਇਹ ਆਈਡੀਆ ਕਿਸ ਤਰ੍ਹਾਂ ਆਇਆ ਕਿ ਜਿਹੜਾ ਪੰਜ ਤਰ੍ਹਾਂ ਦਾ ਜਿਹੜਾ ਸੈਂਡਵਿਚ ਹੈਗਾ ਤੁਸੀਂ ਆਮ ਤੌਰ ਤੇ ਲੋਕਾਂ ਦੇ ਲਈ ਤੁਸੀਂ ਲੈ ਕੇ ਆਏ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਕਿਸ ਤਰ੍ਹਾਂ ਆਈਡੀਆ ਆਇਆ?
ਸਰ, ਇੱਧਰ ਮਾਰਕੀਟ ਦੇ ਵਿੱਚ ਅਸੀਂ ਆਉਂਦੇ ਹੁੰਦੇ ਸੀਗੇ, ਕੁਛ ਵੀ ਖਾਣ ਪੀਣ ਆਉਂਦੇ ਸੀਗੇ। ਇੱਧਰ ਆਪਣੇ ਮਾਰਕੀਟ ਦੇ ਵਿੱਚ ਅਸੀਂ ਜਦੋਂ ਸੈਂਡਵਿਚ ਖਾਣ ਆਉਣਾ ਤਾਂ ਸਾਨੂੰ ਇੱਕ ਜਾਂ ਦੋ ਤਰ੍ਹਾਂ ਦੇ ਮਿਲਦੇ ਸੀਗੇ, ਅਤੇ ਆਪਾਂ ਨੂੰ ਸੀਗਾ ਕਿ ਕੰਸੈਪਟ ਆਪਾਂ ਹੈਲਦੀ ਫੂਡ ਦਾ ਰੱਖੀਏ। ਆਪਾਂ ਹੈਲਦੀ ਫੂਡ ਵਾਲਾ ਕੰਸੈਪਟ ਸ਼ੁਰੂ ਕੀਤਾ, ਜਿੱਦਾਂ Peanut ਬਟਰ ਵਾਲਾ ਆਪਣੇ ਕੋਲ ਆ ਰਿਹਾ ਵਾ ਸੈਂਡਵਿਚ, ਚੀਜ਼ ਵਾਲਾ ਆ ਰਿਹਾ, ਪਨੀਰ ਵਾਲਾ ਆ ਰਿਹਾ ਸਰ, ਠੀਕ ਹੈ ਜੀ, ਮਲਟੀਗ੍ਰੇਨ ਸੈਂਡਵਿਚ ਹੋਏਗਾ। ਇਹ ਆਪਾਂ ਨੂੰ ਜਾਣੀ ਕਿ ਹੈਲਦੀ ਫੂਡ। ਇੱਧਰ ਜਿੰਮ ਹੈਗੇ ਆ, ਤਿੰਨ ਚਾਰ ਜਿੰਮ ਨੇ, ਉਹਨਾਂ ਦੀ ਡਾਈਟ ਵਗੈਰਾ ਜਿੰਮ ਵਾਲਿਆਂ ਦੀ ਤੁਹਾਨੂੰ ਪਤਾ ਹੈਲਦੀ ਫੂਡ ਹੁੰਦੀ ਆ। ਆਪਾਂ ਸੈਲਡ ਵਗੈਰਾ ਵੀ ਰੱਖਿਆ ਹੋਇਆ ਸਰ, ਠੀਕ ਹੈ ਜੀ। ਅਤੇ ਸੱਬ ਹੈ, ਸੱਬ ਦੇ ਵਿੱਚ ਤੁਹਾਨੂੰ ਪਤਾ ਵੈਜੀਟੇਬਲਸ ਪੈਂਦੀਆਂ ਨੇ। ਹੁਣ ਆਪਾਂ Peanut ਬਟਰ ਹੈ, ਤੁਹਾਨੂੰ Peanut ਬਟਰ ਰੈਡੀ ਕਰਕੇ ਦਿਖਾ ਦਿੰਦੇ ਹਾਂ ਸਰ। ਦੇਖੋ ਆਪਣਾ ਕਿੰਨਾ ਹੈਲਦੀ ਫੂਡ ਹੈ।
ਇਹ ਜਿਹੜਾ Peanut ਬਟਰ ਹੈਗਾ, ਇਸ Peanut ਬਟਰ ਦੇ ਵਿੱਚ ਕਿਹੜੀਆਂ-ਕਿਹੜੀਆਂ ਉਹ ਚੀਜ਼ਾਂ ਪੈਂਦੀਆਂ ਨੇ, ਉਹਦੇ ਬਾਰੇ ਜਰਾ ਸਾਨੂੰ ਡਿਟੇਲ ਵਿੱਚ ਦੱਸੋ ਜਰਾ।
ਜੀ। Peanut ਬਟਰ ਦੇ ਵਿੱਚ ਸਰ Peanut ਹੋ ਜਾਏਗਾ, ਚੋਕਲੇਟ, ਆਪਣਾ ਚੋਕਲੇਟ ਸਿਰਪ ਆ ਜਾਏਗਾ, ਬਨਾਨਾਜ਼ ਆ ਜਾਣਗੇ, ਆਪਣਾ ਬ੍ਰੈਡ ਆ ਜਾਏਗਾ। ਇਹ ਹੁਣ ਤੁਹਾਨੂੰ ਰੈਡੀ ਗ੍ਰਿਲਡ ਕਰਕੇ ਦੇਵਾਂਗੇ ਸਰ। ਆਪਾਂ ਆਇਲ ਵਾਲਾ ਕੁਛ ਵੀ ਨਹੀਂ, ਆਪਣਾ ਆਇਲੀ ਫੂਡ ਨਹੀਂ ਹੈਗਾ, ਸਾਰਾ ਹੈਲਦੀ ਫੂਡ ਆ। ਬਟਰ ਲਗਾ ਕੇ ਗ੍ਰਿਲਡ ਕਰਕੇ ਦੇਵਾਂਗੇ ਆਪਾਂ ਤੁਹਾਨੂੰ, ਇਹ ਨਹੀਂ ਕਿ ਇੱਕ ਤਵੇ ਦੇ ਉੱਤੇ ਕਰਕੇ ਦੇਣਾ ਜੀ, ਗ੍ਰਿਲਡ ਹੋਏਗਾ।
ਹਾਂਜੀ, ਹੁਣ ਦੇਖਦੇ ਆ ਇਹ ਜਿਹੜਾ ਹੈਗਾ Peanut ਬਟਰ Peanut ਸੈਂਡਵਿਚ ਕਿਸ ਤਰ੍ਹਾਂ ਤਿਆਰ ਹੁੰਦਾ ਹੈਗਾ ਜੀ।
ਇਸ Peanut ਬਟਰ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ, ਪਹਿਲਾਂ ਕਿਹੜਾ ਮਟੀਰੀਅਲ ਤੁਸੀਂ ਯੂਜ਼ ਕਰ ਰਹੇ ਹੋ?
ਸਰ, ਆਪਣੇ ਕੋਲ ਜਿਹੜਾ ਬ੍ਰੈਡ ਹੈ, ਆਪਾਂ ਬਰਾਊਨ ਬ੍ਰੈਡ ਜਿੱਦਾਂ ਹੁੰਦਾ ਵਾ, ਬ੍ਰੈਡ ਯੂਜ਼ ਕਰ ਰਹੇ ਹਾਂ ਕੰਪਨੀ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ Peanut ਆ ਰਿਹਾ ਵਾ, Peanut ਲੱਗ ਰਿਹਾ ਹੁਣ ਦੇਖੋ। Peanut ਵੀ ਪੂਰਾ ਬੈਸਟ ਕੁਆਲਿਟੀ ਦਾ ਹੈ। ਆਪਾਂ ਕੋਈ ਵੀ ਜਾਅਲੀ ਚੀਜ਼ ਨਹੀਂ ਵਰਤਦੇ ਗੇ, ਬੈਸਟ ਹੀ ਆ, ਕਿਉਂਕਿ ਆਪਾਂ ਨੂੰ ਹੈਲਦੀ ਫੂਡ ਕੰਸੈਪਟ ਹੀ ਆਪਣਾ ਹੈਲਦੀ ਫੂਡ ਦਾ ਹੈ ਸਰ। ਠੀਕ ਹੈ ਜੀ। ਹੁਣ ਦੇਖੋ ਪੇਸਟਿੰਗ ਹੋ ਰਹੀ ਆ, ਹੈਲਦੀ ਫੂਡ ਹੈ ਪੂਰਾ ਪ੍ਰੋਪਰ। ਹੁਣ ਬਨਾਨਾਜ਼ ਪਾਉਣਗੇ, Peanut ਬਟਰ ਆਪਣਾ ਲੱਗ ਚੁੱਕਿਆ, ਬਨਾਨਾਜ਼ ਪਏਗਾ, ਕਿਉਂਕਿ ਬਨਾਨਾਜ਼ ਆਪਣਾ ਦੇਖੋ ਕੈਲਰੀ ਕਿੰਨੀ ਦੇ ਰਿਹਾ ਵਾ, ਹੈਲਦੀ ਆ ਫੁੱਲ ਬਿਲਕੁਲ। ਜਿੰਮ ਦੇ ਵਿੱਚ ਵੀ ਸ਼ੇਕ ਵਗੈਰਾ ਚੱਲਦੇ ਆ, ਸ਼ੇਕਸ ਵੀ ਆਪਾਂ ਰੱਖੇ ਹੋਏ ਆ, ਬਨਾਨਾ ਸ਼ੇਕ ਵਗੈਰਾ, ਠੀਕ ਹੈ ਜੀ। ਸਭ ਆ ਜਾਏਗਾ, ਰੈਪ ਆ ਜਾਏਗਾ ਆਪਣਾ, ਸੈਲਡ ਆ ਜਾਏਗਾ, ਗ੍ਰੀਨ ਸੈਲਡ, ਕਿਉਂਕਿ ਗ੍ਰੀਨ ਸੈਲਡ ਦਾ ਸਰ ਇੱਥੇ ਕਿਤੇ ਵੀ ਮਾਰਕੀਟ ਦੇ ਵਿੱਚ ਕੰਸੈਪਟ ਨਹੀਂ ਹੈ, ਗ੍ਰੀਨ ਸੈਲਡ ਵੀ ਆਪਣੇ ਕੋਲੇ ਹੈ।
ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ, ਹੁਣ ਇਸ Peanut ਬਟਰ ਦੇ ਵਿੱਚ ਬਨਾਨਾ ਦੇ ਛੋਟੇ ਛੋਟੇ ਪੀਸ ਕੀਤੇ ਜਾ ਰਹੇ ਨੇ ਔਰ ਇਹਨਾਂ ਛੋਟੇ ਛੋਟੇ ਪੀਸਿਸ ਨੂੰ ਹੁਣ ਇਹਨਾਂ ਨੇ ਪੀਨਟਸ ਜਿਹੜਾ ਹੈਗਾ ਸੈਂਡਵਿਚ ਉਹ 'ਚ ਰੱਖਣਗੇ। ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੀਜ਼ ਹੈਗੀ ਜੋ ਤੁਸੀਂ ਯੂਜ਼ ਕਰਦੇ ਹੋ?
ਇਸ ਤੋਂ ਇਲਾਵਾ ਤਾਂ ਸਰ ਇਹੀ ਆ ਮੇਨ ਆਪਣੇ ਕੋਲ ਇਹੀ ਆ। ਬਰਾਊਨ ਬ੍ਰੈਡ ਵੀ ਆ ਜਾਏਗਾ, ਬਰਾਊਨ ਬ੍ਰੈਡ ਵਾਲਾ ਵੀ ਸੈਂਡਵਿਚ ਆਪਣੇ ਕੋਲ ਆਏਗਾ, ਠੀਕ ਹੈ ਜੀ। ਪਨੀਰ ਪੈ ਜਾਏਗਾ ਇਸ 'ਚ, ਪਨੀਰ ਪਾ ਸਕਦੇ ਹਾਂ ਆਪਾਂ, ਪਨੀਰ ਵੀ ਪਾਵਾਂਗੇ ਹੁਣ ਇਸ ਤੋਂ ਬਾਅਦ 'ਚੋਂ।
ਇਹ ਆਪਾਂ ਹੈਲਥ ਵਾਈਜ਼ ਦੇਖੀਏ, ਹੈਲਥ ਵਾਈਜ਼ ਆਪਾਂ ਨੂੰ ਕਿਸ ਤਰ੍ਹਾਂ ਇਹ ਹੈਲਥੀ ਫੂਡ ਪ੍ਰੋਵਾਈਡ ਕਰਦਾ ਜਾਂ ਆਪਾਂ ਨੂੰ ਕੀ ਬੈਨੀਫਿਟ ਦਿੰਦਾ?
ਸਰ, ਜਿੱਦਾਂ ਹੁਣ ਆਪਾਂ ਦੇਖੋ Peanut ਬਟਰ ਪਾਇਆ ਵਾ ਇਸ 'ਚ, ਬਨਾਨਾ ਪਾਏ ਨੇ, ਇਹ ਹੈਲਥ ਵਾਸਤੇ ਆਪਣੇ ਬੈਨੀਫਿਟ ਇਹ ਆ। ਫੈਟੀ ਜਿੱਦਾਂ ਫੈਟ ਆਪਾਂ ਜਿੰਮ ਵਾਲੇ ਫੈਟ ਵਾਸਤੇ ਖਾਂਦੇ ਆ ਬਨਾਨਾਜ਼ ਵਗੈਰਾ, ਵੀ ਕੈਲਰੀ ਮਿਲੇ ਸਾਨੂੰ, ਠੀਕ ਹੈ ਜੀ। ਐਕਟਿਵ ਰੱਖਦਾ ਆਪਾਂ ਨੂੰ ਸਰੀਰ ਲਈ, ਇਸ ਲਈ ਬੈਸਟ ਹੋਏਗਾ। ਤੁਸੀਂ ਇੱਕ ਵਾਰ ਟੇਸਟ ਕਰਕੇ ਦੇਖੋ।
ਤੁਹਾਡੇ ਕੋਲ ਜ਼ਿਆਦਾ ਹੁਣ ਕਿਸ ਕਿਸਮ ਦੇ ਜ਼ਿਆਦਾ ਕਸਟਮਰ ਆ ਰਹੇ ਨੇ? ਜ਼ਿਆਦਾ ਤੁਹਾਡੇ ਕੋਲ ਕਿਹੜੇ ਕਿਸਮ ਦੇ ਸੈਂਡਵਿਚ ਦੀ ਡਿਮਾਂਡ ਜ਼ਿਆਦਾ ਬਣ ਰਹੀ ਹੈ?
ਸਰ, ਆਪਣੇ ਕੋਲ ਸੈਂਡਵਿਚ ਜਿੱਦਾਂ ਨੋਰਮਲ ਹਜੇ ਫਿਲਹਾਲ ਚੱਲ ਰਿਹਾ ਵਾ ਗ੍ਰੀਨ, ਜਿਹਦੇ 'ਚ ਵੈਜੀਟੇਬਲਸ ਹੁੰਦੀਆਂ ਨੇ, ਅਤੇ ਪਨੀਰ ਵਾਲਾ ਚੱਲ ਰਿਹਾ ਵਾ, ਨਾਲ ਚੀਜ਼ ਵਾਲਾ, ਕਿਉਂਕਿ ਅੱਜ ਕੱਲ੍ਹ ਲੋਕ ਟੇਸਟ ਵੀ ਭਾਲਦੇ ਨਾਲ ਦੀ ਨਾਲ। ਚੀਜ਼ ਪਾ ਕੇ ਵੀ ਆਪਾਂ ਦਿੰਦੇ ਹਾਂ, ਉਹਦੇ ਨਾਲ ਟੇਸਟ ਬਿਲਕੁਲ ਵਧੀਆ ਹੋ ਜਾਂਦਾ ਹੈ।
ਹੁਣ ਆਹ ਜਿਹੜੀ ਆਪਣੀ ਜਿਹੜੀ ਸੌਸ ਪੈ ਰਹੀ ਹੈ, ਇਹ ਸੌਸ ਕਿਹੜੀ ਹੈ?
ਇਹ ਚੋਕਲੇਟ ਫਲੇਵਰ ਹੈ ਸਰ, ਇਹਦੇ ਨਾਲ ਟੇਸਟ ਆਪਣਾ ਟੇਸਟ ਆਏਗਾ ਸਰ। ਕਈ ਵਾਰ ਕਸਟਮਰਸ ਕਈ ਹੁੰਦੇ ਆ ਉਹ ਜਿਹੜੇ Peanut ਨਹੀਂ ਖਾਂਦੇ, ਯੂਜ਼ ਕਰਦੇ ਜਾਂ ਖਾਂਦੇ ਨਹੀਂ ਹੈਗੇ, ਉਹਨਾਂ ਲਈ ਸਿਰਪ ਆਪਾਂ ਚੋਕਲੇਟ ਸਿਰਪ ਪਾਇਆ ਵਾ, ਟੇਸਟੀ ਆਏਗਾ।
ਇਸ ਨੂੰ ਤੁਸੀਂ ਆਪਣਾ ਗ੍ਰਿਲਡ ਕਰਨ ਲਈ ਕਿੰਨਾ ਕੁ ਟਾਈਮ ਰੱਖਣਾ ਪੈਂਦਾ ਇਹਨੂੰ ਉਹਦੇ 'ਚ?
ਗ੍ਰਿਲਡ ਹੀ ਸਰ ਓਨਲੀ 5 ਜਾਂ 7 ਮਿੰਟ, 5-7 ਮਿੰਟ ਦੇ ਵਿੱਚ ਗ੍ਰਿਲਡ ਹੋ ਜਾਏਗਾ। ਗ੍ਰਿਲਡ ਵੀ ਪੂਰਾ ਵਧੀਆ ਕਰਕੇ ਦੇਵਾਂਗੇ ਜੀ, ਕਰੰਚੀ ਹੋਏਗਾ ਪੂਰਾ।
ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ, ਗ੍ਰਿਲਡ ਦੇ ਵਿੱਚ ਇਹ ਵਿੱਚ ਬਟਰ ਲਗਾਇਆ ਜਾ ਰਿਹਾ ਹੈ ਤੇ ਇਸ ਤੋਂ ਬਾਅਦ ਆ ਜਿਹੜਾ ਆਪਣਾ ਸੈਂਡਵਿਚ ਹੈ, ਇਸ ਨੂੰ ਉਸ ਗ੍ਰਿਲਡ ਦੇ ਵਿੱਚ ਰੱਖ ਦਿੱਤਾ ਗਿਆ ਆ। ਹੁਣ ਜਦੋਂ ਇਹਨੇ ਰੈਡੀ ਹੋ ਜਾਣਾ, ਇਸ ਤੋਂ ਬਾਅਦ ਵਿੱਚ ਫਿਰ ਆਪਾਂ ਦੇਖਦੇ ਹਾਂ ਇਸ ਦਾ ਟੇਸਟ ਕਿਸ ਤਰ੍ਹਾਂ ਦਾ ਹੈ। ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ, ਇਹਨਾਂ ਦਾ ਇਹ ਜਿਹੜਾ ਸੈਂਡਵਿਚ ਰੈਡੀ ਹੋ ਚੁੱਕਾ ਆ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਇਸ ਰੈਡੀ ਹੋਏ ਸੈਂਡਵਿਚ ਦੇ ਬਾਰੇ ਤੁਸੀਂ?
ਸਰ, ਹੁਣ ਆਪਣਾ ਗ੍ਰਿਲਡ ਹੋ ਕੇ ਬਾਹਰ ਆ ਗਿਆ ਸੈਂਡਵਿਚ। ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਡਿਸਪਲੇ ਕਰਾਂਗੇ। ਉਸ ਤੋਂ ਬਾਅਦ ਤੁਹਾਨੂੰ ਸੌਸਸ ਵਗੈਰਾ ਜੋ ਵੀ ਹੈ ਰੈਡੀ ਕਰਕੇ ਤੁਹਾਨੂੰ ਟੇਸਟ ਕਰਵਾਵਾਂਗੇ, ਤੁਸੀਂ ਟੇਸਟ ਕਰਕੇ ਦੇਖਿਓ।
ਜਿਸ ਤਰ੍ਹਾਂ ਕਿ ਇਹਨਾਂ ਦਾ ਇਹ ਸੈਂਡਵਿਚ ਰੈਡੀ ਹੋ ਚੁੱਕਾ ਆ, ਇਹਨੂੰ ਟੇਸਟ ਕਰਕੇ ਦੇਖਦੇ ਆ ਵੀ ਵਾਕਈ ਇਹਨਾਂ ਦਾ ਸੈਂਡਵਿਚ ਓਨਾ ਹੀ ਟੇਸਟੀ ਆ ਜਿੰਨਾ ਕਿ ਆਮ ਤੌਰ ਤੇ ਮਾਰਕੀਟ ਵਿੱਚ ਇਹਨਾਂ ਦਾ ਟੇਸਟ ਕਰਨ ਵਾਲੇ ਜਿਹੜੇ ਪਰਸਨ ਇਹਨਾਂ ਕੋਲ ਆਉਂਦੇ ਆ, ਵੀ ਇਹਨਾਂ ਦਾ ਵਾਕਈ ਹੀ ਸੈਂਡਵਿਚ ਬਹੁਤ ਟੇਸਟੀ ਹੈ। ਵਾਕਈ ਭਾਜੀ, ਤੁਹਾਡਾ ਸੈਂਡਵਿਚ ਬਹੁਤ ਹੀ ਜ਼ਿਆਦਾ ਟੇਸਟੀ ਹੈ ਤੇ ਇਹਨਾਂ ਦਾ ਇਹ ਸੈਂਡਵਿਚ ਇੰਨਾ ਕੁ ਜ਼ਿਆਦਾ ਟੇਸਟੀ ਹੈ ਕਿ ਲੁਧਿਆਣਾ ਤੱਕ ਹੀ, ਲੁਧਿਆਣੇ ਤੋਂ ਬਾਹਰੋਂ ਵੀ ਬਹੁਤ ਸਾਰੇ ਲੋਕੀ ਪੀਨਟਸ ਸੈਂਡਵਿਚ ਖਾਣ ਲਈ ਆਉਂਦੇ ਨੇ। ਸੋ ਭਾਜੀ, ਤੁਸੀਂ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਤੁਸੀਂ ਆਪਣੀ ਲੋਕੇਸ਼ਨ ਵੀ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੇ ਇਸ ਸੈਂਡਵਿਚ ਨੂੰ ਖਾਣ ਵਾਸਤੇ ਹੋਰ ਵੀ ਲੋਕੀ ਬਹੁਤ ਸਾਰੇ ਤੁਹਾਡੇ ਕੋਲ ਇੱਥੇ ਆ ਸਕਣ।
ਜੀ, ਆਪਣੀ ਲੋਕੇਸ਼ਨ ਹੈ ਸਰ ਰਾਜਗੁਰੂ ਨਗਰ ਦੇ ਵਿੱਚ, ਸੰਧੀ ਬੇਕਰੀ ਤੋਂ ਜਦੋਂ ਜੇ ਬਲੋਕ ਨੂੰ ਜਾਂਦੇ ਹਾਂ, ਉਹਦੇ ਸੈਂਟਰ ਦੇ ਵਿੱਚ ਰਾਜਗੁਰੂ ਡੀ ਬਲੋਕ ਦੇ ਸਾਹਮਣੇ। ਉੱਧਰੋਂ ਆਪਾਂ ਜਦੋਂ ਲੋਧੀ ਕਲੱਬ ਤੋਂ ਐਂਟਰ ਕਰਦੇ ਹਾਂ ਜੇ ਬਲੋਕ ਨੂੰ, ਸੰਧੀ ਬੇਕਰੀ ਨੂੰ ਜਾਂਦੇ ਹਾਂ, ਤਾਂ ਡੀ ਬਲੋਕ ਦੇ ਸਾਹਮਣੇ ਆਪਣੀ ਲੋਕੇਸ਼ਨ ਹੈ ਸਰ।
ਅਗਰ ਤੁਸੀਂ ਇਹਨਾਂ ਦਾ ਇਹ ਸੈਂਡਵਿਚ ਖਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਦੇ ਲਈ ਸਾਡੇ ਲੁਧਿਆਣੇ ਦੇ ਵਿੱਚ ਆਉਣਾ ਪਏਗਾ। ਸੋ ਹੈਲਥੀ ਚੀਜ਼ਾਂ ਖਾਓ, ਸੋ ਆਪਣੀ ਹੈਲਥ ਨੂੰ ਸਹੀ ਰੱਖੋ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।